ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਨੰਬਰ ਹੈਗਾ 8437862616। ਪਿੰਡ ਆਪਾਂ ਬੱਲੋ ਤੋਂ ਵੀਡੀਓ ਕਵਰ ਕਰਨ ਲੱਗੇ ਆ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਲਿਆਂ ਵਾਲੀ ਦਾ ਪਿੰਡ ਆ। ਇੱਕ ਤੁਹਾਨੂੰ ਲੋਕਲ ਅੱਜ ਝੋਟੀ ਦਿਖਾ ਦਿਆਂਗੇ। ਐਨੇ ਕੁ ਬਾਈਆਂ ਕੋਲੇ ਪਸ਼ੂ ਰੱਖੇ ਵੇ ਆ। ਘਰ ਦੀ ਝੋਟੀ ਸੂਈ ਹੈਗੀ, ਪਲੂਣ ਸੂਈ ਆ, ਕਦੋਂ ਕੁ ਸੂਈ ਆ ਜਾਂ ਜੇਰ ਆਪਾਂ ਸਾਰਾ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਠੀਕ ਆ ਬਾਈ।
ਪਹਿਲਾਂ ਤਾਂ ਨੰਬਰ ਤਾਂ ਆਪਾਂ ਤੁਹਾਡਾ ਬੋਲਤਾ ਜੀ। ਪਿੰਡ ਆਪਣਾ?
ਬੱਲੋ ਆ ਜੀ।
ਪਿੰਡ ਬੱਲੋ, ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਲਿਆਂ ਵਾਲੀ।
ਹਾਂਜੀ।
ਨੇੜੇ ਤੇੜੇ ਦੇ ਆਪਣੇ ਪਿੰਡ ਇੱਕ ਪਾਸੇ ਦਾ ਤਪਾ ਆ ਗਿਆ ਤੇ ਰਾਮਪੁਰਾ ਮੰਡੀ ਵੀ ਆਪਣੇ ਕੋਲੇ ਆ ਗਈ।
ਹਾਂਜੀ ਹਾਂਜੀ।
ਚੌ ਬੱਲੋ, ਚੌ ਤੇ ਬਦਿਆਲਾ, ਇਹ ਪਿੰਡ ਆਪਣੇ ਕੋਲ ਦੇ ਹੈਗੇ।
ਹਾਂਜੀ ਹਾਂਜੀ। ਹਾਂਜੀ। ਬਦਿਆਲਾ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੀ ਆਪਣੀ ਝੋਟੀ ਹੈ ਜੀ, ਪਹਿਲਣ ਸੂਈ ਹੈ ਇਹ?
ਹਾਂਜੀ ਵੀਰੇ, ਪਹਿਲੀ ਸੂਈ।
ਘਰ ਦੀ ਹੈ। ਐਸੇ ਥਾਂ ਕ੍ਰਾਸ ਕਿਹੜੇ ਥਾਂ ਤੋਂ ਸੀ, ਆਪਣੇ ਆਏ ਤੋਂ ਸੀਗੀ?
ਹਾਂਜੀ। ਇਹ ਤੋਂ ਜੀ, ਹਾਂ ਇਹ ਤੋਂ ਆ ਜੀ।
ਇਹ ਤੋਂ ਹੀ ਹੈ। ਚੰਗਾ ਬਾਈਆਂ ਕੋਲੇ ਮਾਲੀ ਰੱਖਿਆ ਵਾ, ਚੰਗੇ ਵੇਟ ਦਾ, ਚੰਗੇ ਰਿਕਾਰਡ ਵਾਲਾ ਮਾਲੀ ਹੈਗਾ। ਤੇ ਮੂੰਹੋਂ ਇਹ
ਚਾਰ ਦੰਦ ਹੋਊ ਮੇਰੇ।
ਚਾਰ ਦੰਦ ਹੋ ਗਈ ਹੋਊ, ਬਾਕੀ ਅਗਲਾ ਪੱਟ ਕੇ ਲੈ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਕੱਟਾ ਦੇਤਾ ਬਾਈ?
ਹਾਂਜੀ, ਕੱਟਾ।
ਕਦੋਂ ਕੁ ਸੂਈ ਆ?
ਤੜਕੇ ਸੂਈ ਆ ਬਈ।
ਤੇ ਜੇਰ ਇਹਦੀ ਇੱਥੇ ਪਈ ਸੀਗੀ ਹਨਾ?
ਉਹ ਪਈ ਆ ਬੱਠਲ ਥੱਲੇ।
ਉਹ ਬੱਠਲ ਥੱਲੇ ਜੇਰ ਪਈ ਹੈ ਜੀ। ਆਹ ਦੇਖੋ, ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਈਏ। ਜੇਰ ਵਾਲੇ ਪਾਸੋਂ ਬੇਫਿਕਰ ਰਹੋ, ਬੱਚਾ ਬੁੱਚਾ ਪੂਰਾ ਚੱਟਦੀ ਆ। ਬਾਕੀ ਦੀ ਗੱਲ ਉਵੇਂ ਨਹੀਂ ਗੱਲ ਹੈਗੀ ਵੀ ਕੋਈ ਲੱਤਾਂ ਹੀ ਮਾਰੀ ਜਾਊ, ਠੀਕ ਆ ਜਮਾ। ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਝੋਟੀ ਨੂੰ ਤੋੜ ਦਿਓ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਕੋਈ ਇੰਨੀਆਂ ਇਹਦੇ ਭਲਾ ਨਹੀਂ, ਕੋਈ ਕੁਛ ਨਹੀਂ, ਤੇ ਕੱਦ ਕਾਠ ਵੀ ਠੀਕ ਆ ਗਿਆ। ਲੇਵੇ ਦੀ ਚੰਗੀ ਸਾਫ ਸੁਥਰੀ ਆ ਗਈ ਜੀ। ਆਹ ਦੇਖੋ, ਥਣ ਹਵਾਨਾ ਨੇੜੇ ਤੋਂ ਕਰੋ ਚੈੱਕ। ਮੋੜ ਲਿਓ ਜੀ, ਇੱਧਰ ਦੀ ਮੋੜ ਲਿਓ। ਆਹ ਦੇਖੋ ਜੀ, ਕਰੋ ਚੈੱਕ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ, ਚੰਗੇ ਥਣ, ਚੰਗੇ ਭਾਂਡੇ ਦੀ। ਆਹ ਦੇਖੋ, ਚਾਰ ਚੁਫੇਰੇ ਦੀ, ਚਾਰੇ ਪੱਲਿਆਂ ਦੀ ਪੂਰੀ ਥਣਾਂ ਤੇ ਆਪਾਂ ਕੈਮਰਾ ਮਾਰ ਕੇ ਦਿਖਾ ਦਿਆਂਗੇ। ਧਾਰ ਧੂਰ ਤਾਂ ਨਹੀਂ ਹਜੇ ਕੋਈ ਮਾਰੀ ਬਈ ਇਹਦੀ?
ਨਹੀਂ, ਮਾਰੀ ਨਹੀਂ ਬਾਈ।
ਓਕੇ, ਸੀਲ ਆ ਦੇਖੋ ਜੀ, ਬੱਚਾ ਚੱਟਦੀ ਤੁਹਾਡੇ ਸਾਹਮਣੇ। ਤੇ ਕੀ ਡਿਮਾਂਡ ਆ ਗਈ ਬਾਈ ਇਹਦੀ?
ਫੋਨ ਤੇ ਕਰ ਲਾਂਗੇ ਬਈ।
ਜਾਇਜ਼ ਹੋਊ ਜਮਾ?
ਹਾਂ ਹਾਂ, ਜਾਇਜ਼।
ਓਕੇ, ਜਮਾ ਜਾਇਜ਼ ਰੇਟ ਦੇ ਵਿੱਚ ਮਿਲਣੀ ਹੈ ਤੇ ਚੰਗੀ ਝੋਟੀ ਆ ਗਈ ਜੀ। ਥਣ ਲੇਵਾ ਤੁਹਾਨੂੰ ਨੇੜ ਤੋਂ ਕਰਾ ਦਈਏ ਚੈੱਕ। ਆ ਦੇਖੋ, ਤੇ ਕੱਦ ਕਾਠ ਵੀ ਠੀਕ ਹੈਗਾ। ਚੰਗੀਆਂ ਚੋਂ ਆ ਗਈ। ਪਿੰਡ ਬੱਲੋ ਤੋਂ ਆਪਾਂ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ, ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।